Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਇੱਥੇ ਪੰਜਾਬ ਦੇ ਵਿੱਚ ਖਡੂਰ ਸਾਹਿਬ ਦੀ ਜਿਹੜੀ ਲੋਕ ਸਭਾ ਸੀਟ ਹੈ, ਉਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਉਸ ਸੀਟ ਦੇ ਉੱਤੇ ਜਿਸ ਢੰਗ ਦੇ ਨਾਲ ਜਿਹੜੇ ਅੰਮ੍ਰਿਤਪਾਲ ਹੋਣੀ ਹੈ, ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ, ਉਹਨਾਂ ਵੀ ਉੱਥੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਦਾ ਐਲਾਨ ਕਰ ਦਿੱਤਾ। ਭਾਵੇਂ ਕਿ ਇਹ ਐਲਾਨ ਜਥੇਬੰਦੀ ਵੱਲੋਂ ਤਾਂ ਨਹੀਂ ਹੋਇਆ, ਉਹਨਾਂ ਦੇ ਮਦਰ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਹੀ ਕੀਤਾ ਗਿਆ, ਪਰ ਇਹ ਜ਼ਰੂਰ ਹੈ ਕਿ ਉਸ ਨਾਲ ਉੱਥੇ ਕਈ ਤਰ੍ਹਾਂ ਦੇ ਸਮੀਕਰਨ ਬਦਲਣ ਦੀਆਂ ਜਿਹੜੀਆਂ ਸੰਭਾਵਨਾਵਾਂ ਬਣ ਗਈਆਂ। ਇੱਕ ਦੂਸਰਾ, ਉਹਨਾਂ ਨੂੰ ਇਹ ਆਸ ਸੀ ਕਿ Shiromani akalidal ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰੇਗਾ, ਪਰ ਉਹਨਾਂ ਨੇ ਹਮਾਇਤ ਕਰਨ ਦੀ ਥਾਂ ਤੇ ਬਕਾਇਦਾ akalidal ਨੇ ਆਪਣਾ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕਰ ਦਿੱਤਾ। ਇੱਕ ਸਥਿਤੀ ਤਾਂ ਇਹ ਹੈ। ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ Shiromani akalidal ਦੇ ਪ੍ਰਧਾਨ sukhbirsinghbadal ਹੋਣਾ ਦਾ ਕਹਿਣਾ ਕਿ ਜਦੋਂ ਤੋਂ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਵੱਖ ਹੋਏ ਹਾਂ ਤੇ ਸਾਡੇ ਮਗਰ ਵੀ ਕੇਂਦਰੀ ਏਜੰਸੀਆਂ ਜਿਹੜੀਆਂ ਲੱਗੀਆਂ ਹੋਈਆਂ, ਤੇ ਉਹਨਾਂ ਦੇ ਨਾਲ ਹੀ ਇਹ ਵੀ ਦੋਸ਼ ਲਾਇਆ ਉਸੇ ਬਿਆਨ ਦੇ ਵਿੱਚ, ਉਸੇ ਉਹਨਾਂ ਕਿਹਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਇਹ ਸਾਡੀਆਂ ਸੰਸਥਾਵਾਂ ਨੂੰ ਤੋੜਨ ਲੱਗੀ ਹੋਈ ਹੈ। ਉਹਦੇ 'ਚ ਉਹਨਾਂ ਦਿੱਲੀ ਦਾ ਵੀ ਜ਼ਿਕਰ ਕੀਤਾ, ਉਹਦੇ 'ਚ ਉਹਨਾਂ ਹਰਿਆਣਾ 'ਚ ਵੱਖਰੀ ਕਮੇਟੀ ਬਣਾਉਣ ਦਾ ਵੀ ਜ਼ਿਕਰ ਕੀਤਾ, ਉਹਦੇ 'ਚ ਹਜ਼ੂਰ ਸਾਹਿਬ ਦੇ ਬੋਰਡ ਦਾ ਵੀ ਜ਼ਿਕਰ ਆਇਆ। ਤਾਂ ਤੀਸਰਾ ਜਿਹੜਾ ਮਾਮਲਾ ਹੈਗਾ ਕਿ ਕਿਸ ਤਰ੍ਹਾਂ ਜਿਹੜਾ ਕੈਨੇਡਾ ਦੇ ਵਿੱਚ ਵਿਸਾਖੀ ਨਾਲ ਸੰਬੰਧਿਤ ਟੋਰਾਂਟੋ ਵਿੱਚ ਸਮਾਗਮ ਹੋਇਆ, ਉਸ ਵਿੱਚ ਖਾਲਿਸਤਾਨ ਦੇ ਨਾਅਰੇ ਲੱਗੇ ਜਦੋਂ ਉੱਥੋਂ ਦਾ ਪ੍ਰਧਾਨ ਮੰਤਰੀ ਟਰੂਡੋ ਹੋਣੀ ਆਏ, ਜਦੋਂ ਉਹਨਾਂ ਦੇ ਵਿਰੋਧੀ ਧਿਰ ਦਾ ਆਗੂ ਆਇਆ ਉਦੋਂ ਵੀ, ਤੇ ਜਦੋਂ ਉੱਥੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਜਗਜੀਤ ਸਿੰਘ ਹੋਣੀ ਉੱਥੇ ਆਏ ਤਾਂ ਉਦੋਂ ਵੀ ਇਹ ਨਾਅਰੇ ਲੱਗੇ। ਉਸ ਨਾਅਰਿਆਂ ਦਾ ਭਾਰਤ ਸਰਕਾਰ ਨੇ ਸਖਤ ਨੋਟਿਸ ਲੈ ਕੇ ਉਹਨਾਂ ਦੇ ਜਿਹੜਾ ਡਿਪਟੀ ਹਾਈ ਕਮਿਸ਼ਨਰ ਨੂੰ ਸੱਦ ਕੇ ਆਪਣਾ ਰੋਸ ਵੀ ਪ੍ਰਗਟ ਕੀਤਾ ਤੇ ਕਿਹਾ ਕਿ ਇਸ ਨਾਲ ਜਿਹੜੇ ਦੋਨਾਂ ਮੁਲਕਾਂ ਦੇ ਸੰਬੰਧ ਵਿਗੜਨਗੇ। ਇਹ ਸਾਰੀਆਂ ਜਿਹੜੀਆਂ ਤਿੰਨ ਗੱਲਾਂ, ਔਰ ਤਿੰਨੇ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਸਮਝਦੇ ਹਾਂ ਕਿ ਸਿੱਖ ਸਮਾਜ ਨਾਲ, ਸਿੱਖ ਪੰਥ ਨਾਲ ਸਾਰੇ ਪਾਸੇ ਤੋਂ ਸੰਬੰਧਿਤ ਹੈ, ਤੇ ਇਹਨਾਂ ਤੇ ਹੀ ਅਸੀਂ ਅੱਜ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸਰਦਾਰ ਜਸਪਾਲ ਸਿੰਘ ਸਿੱਧੂ, ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਕਿ ਸਿੱਖ ਰਾਜਨੀਤੀ ਨੂੰ ਬੜਾ ਨੇੜਿਓਂ ਤੱਕਿਆ, ਹਰ ਉਤਰਾਅ ਚੜ੍ਹਾਅ ਨੂੰ ਦੇਖਿਆ ਔਰ ਉਹਨਾਂ ਦੇ ਬਾਰੇ ਉਹਨਾਂ ਨੇ ਪੁਸਤਕਾਂ ਵੀ ਲਿਖੀਆਂ ਤੇ ਉਹਨਾਂ ਦਾ ਇਹਨਾਂ ਘਟਨਾਵਾਂ ਬਾਰੇ ਵੀ ਇੱਕ ਆਪਣਾ ਨਜ਼ਰੀਆ ਹੈ। ਤੇ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਇਹ ਜੋ ਕੁਛ ਖਡੂਰ ਸਾਹਿਬ ਦੀ ਜਿਸ ਢੰਗ ਨਾਲ ਚਰਚਾ ਚੱਲ ਰਹੀ ਹੈ ਉਸ ਬਾਰੇ, ਤੇ sukhbirsinghbadal ਹੋਣਾ ਦਾ ਜਿਹੜਾ ਬਿਆਨ ਹੈ ਤੇ ਜੋ ਕੁਛ ਉੱਥੇ ਟੋਰਾਂਟੋ ਦੇ ਵਿੱਚ ਵਾਪਰਿਆ ਤੇ ਨਾਲ ਹੀ ਜਿਹੜਾ ਵਾਸ਼ਿੰਗਟਨ ਪੋਸਟ ਦੇ ਵਿੱਚ ਰਿਪੋਰਟ ਲੱਗੀ ਗੁਰਪਤਵੰਤ ਪੰਨੂ ਦੇ ਸਬੰਧ ਦੇ ਵਿੱਚ ਕਿ ਕਿਸ ਤਰ੍ਹਾਂ ਜਿਹੜੀ ਰਾਅ ਨੇ ਉਹਨੂੰ ਮਾਰਨ ਦੀ ਸਾਜ਼ਿਸ਼ ਘੜੀ ਸੀ, ਉਹਦੇ ਵਿੱਚ ਵਿਕਰਮ ਯਾਦਵ ਜਿਹੜਾ ਰਾਅ ਦਾ ਅਧਿਕਾਰੀ ਉਸ ਦਾ ਨਾਮ ਹੀ ਆਇਆ। ਸੋ ਇਹ ਸਾਰੀਆਂ ਗੱਲਾਂ ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਧੰਨਵਾਦ, ਸ਼ੁਕਰੀਆ।
ਜਿਹੜੀ ਖਡੂਰ ਸਾਹਿਬ ਦੀ ਚੋਣ ਹੈ ਬੜੀ ਦਿਲਚਸਪ ਬਣ ਗਈ ਹੈ ਤੇ ਬੜੀ ਚਰਚਾ ਦੇ ਵਿੱਚ ਵੀ ਹੈ। ਤੇ ਅਸੀਂ ਜੇ ਪਿਛਲੀ ਵਾਰ ਦੀ ਜਿਹੜੀ ਚੋਣ ਹੋਈ ਹੈ ਉਸ ਦੇ ਉੱਤੇ ਨਜ਼ਰ ਮਾਰੀਏ ਤਾਂ ਉਸ ਦੇ ਉੱਤੇ Shiromani akalidal ਦਾ ਉਮੀਦਵਾਰ ਵੀ ਖੜਾ ਸੀ ਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਨੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਪਤਨੀ ਸੀ ਪਰਮਜੀਤ ਕੌਰ ਖਾਲੜਾ, ਉਸ ਨੂੰ ਖੜਾ ਕੀਤਾ ਸੀ ਤੇ ਨਾਲ ਹੀ congress ਵੱਲੋਂ ਜਿਹੜੇ ਡਿੰਪਾ ਹੋਣੀ ਸੀ। ਤਾਂ ਇਹ ਤਿੰਨਾਂ 'ਚ ਜਿਹੜਾ ਮੁਕਾਬਲਾ ਸੀ ਉਹਦੇ ਵਿੱਚ ਜਿਹੜੀ ਖਾਸ ਕਰਕੇ ਅਸੀਂ ਦੇਖੀਏ ਜੇ ਸਿੱਖ ਪੰਥ ਦੀ ਜਿਹੜੀ ਵੋਟ ਹੈ ਉਹ ਵੰਡੀ ਗਈ ਬੀਬੀ ਖਾਲੜਾ ਤੇ ਬੀਬੀ ਜਗੀਰ ਕੌਰ ਦੇ ਵਿਚਾਲੇ, ਤਾਂ ਉਸ ਸਮੇਂ ਉਹ ਤੇ ਡਿੰਪਾ ਜਿੱਤ ਗਏ। ਤੇ ਹੁਣ ਜਿਹੜੀ ਸਥਿਤੀ ਬਣੀ ਹੈ, ਹੁਣ ਜਿਸ ਤਰ੍ਹਾਂ congress ਨੇ ਉੱਥੋਂ ਕੁਲਬੀਰ ਸਿੰਘ ਜੀਰਾ ਨੂੰ ਐਲਾਨਿਆ ਤੇ ਅੰਮ੍ਰਿਤਪਾਲ ਹੋਣੀ ਆਜ਼ਾਦ ਲੜਨਾ ਚਾਹੁੰਦੇ ਆ ਤੇ ਦੂਸਰੇ ਪਾਸੇ ਜਿਹੜੇ ਵਿਰਸਾ ਸਿੰਘ ਵਲਟੋਹਾ ਹੋਣੀ ਹੈ ਉਹ ਖੜੇ ਆ ਉੱਥੇ ਮੈਦਾਨ 'ਚ। ਤੇ ਤੁਸੀਂ ਇਹ ਸਾਰਾ ਜੋ ਕੁਝ ਉੱਥੇ ਵਾਪਰ ਰਿਹਾ ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੇ ਤੁਹਾਡੀ ਇਹਦੇ ਬਾਰੇ ਕੀ ਰਾਏ ਆ?
ਵੇਖੋ, ਇੱਕ ਚੌਥਾ ਕੈਂਡੀਡੇਟ ਵੀ ਖੜਾ ਹੈ, ਉਹ ਮਿਨਿਸਟਰ ਹੈ ਜਿਹੜਾ ਲਾਲਜੀਤ ਭੁੱਲਰ।
ਉਹ aamaadmiparty ਵੱਲੋਂ ਹੈ ਜੀ।
ਹਾਂ, ਇੱਕ ਚੌਥਾ ਮਿਨਿਸਟਰ ਵੀ ਉੱਥੇ ਖੜਾ। ਤੇ ਵੈਸੇ ਬੜੀ ਇੰਟਰਸਟਿੰਗ ਗੱਲ ਹੈ ਵੀ ਜੇ ਇਹ ਪਿਛਲੀ ਵਾਰੀ ਬੀਬੀ ਜਗੀਰ ਕੌਰ ਨੂੰ ਨਾ ਖੜਾ ਕੀਤਾ ਹੁੰਦਾ ਤਾਂ ਇਹ ਬੀਬੀ ਪਰਮਜੀਤ ਕੌਰ ਖਾਲੜਾ ਇਹ ਜਿੱਤ ਜਾਂਦੀ, ਕਿਉਂਕਿ ਇਸ ਨੂੰ ਤਕਰੀਬਨ 2 ਲੱਖ ਤੋਂ ਉੱਤੇ ਵੋਟ ਪਈ ਹੈ, 2 ਲੱਖ 10 14,000 ਪਈ ਹੈ, 400 ਪਈ ਹੈ।
2,14,480 ਵੋਟਾਂ ਪਈਆਂ,
ਤੇ ਬੀਬੀ ਜਗੀਰ ਕੌਰ ਨੂੰ ਵੀ 3 ਲੱਖ ਦੇ ਉੱਤੇ ਵੋਟ ਪਈ ਆ ਸਾਰੀ ਰਲ ਮਿਲਾ ਉਨੀ ਪਈ ਆ।
3,19,000 ਪਈ ਹੈ ਜੀ,
ਤੇ ਜੇ ਅਸੀਂ ਦੋਨਾਂ ਨੂੰ ਜੋੜੀਏ ਤਾਂ ਤੁਸੀਂ ਇਹ ਦੇਖੋ ਵੀ ਇਹ 5,30,000 ਦੇ 30-35 ਹਜ਼ਾਰ ਦੇ ਨੇੜੇ ਤੇੜੇ ਵੋਟਾਂ ਲੈ ਗਏ ਆ, ਜਦੋਂ ਕਿ ਡਿੰਪਾ ਦੀਆਂ ਵੋਟਾਂ ਸੀ ਸਾਰੀਆਂ 4,59,000, 4 60, 4,60,000 ਕਰ ਲਓ ਮੋਟੇ ਮੋਟੇ ਇਹਦੀਆਂ ਤਕਰੀਬਨ ਅਸੀਂ ਦੇਖੀਏ ਤਾਂ 70-80 ਹਜ਼ਾਰ ਵੋਟਾਂ ਇਸ congress ਤੋਂ ਪਾਸੇ ਦੀਆਂ ਜ਼ਿਆਦਾ ਵੋਟਾਂ ਸੀ।
59,000, 59,000
ਜਿਹੜੇ ਕੈਂਡੀਡੇਟ ਸਿੱਧੀ ਟੱਕਰ ਹੁੰਦੀ ਤਾਂ ਸ਼ਾਇਦ ਉਹ ਜਿੱਤ ਜਾਂਦੇ, ਵੰਡੀਆਂ ਨਾ ਜਾਂਦੀਆਂ। ਇਹ ਉਸੇ ਬਣਾ ਨੂੰ ਦੇਖ ਕੇ ਤਾਂ ਜਿਹੜਾ ਇਹ ਜਿਹੜਾ ਮੀਡੀਆ ਹੈ, ਵੈਸੇ ਮੈਂ ਇਹਦੇ ਨਾਲ ਸਹਿਮਤ ਨਹੀਂ, ਮੀਡੀਆ ਇਸ ਨੂੰ ਪੰਥਕ ਮਤਲਬ ਕਿ ਸੀਟ ਕਹਿ ਰਿਹਾ। ਪੰਥਕ ਸੀਟ ਇਸ ਕਰਕੇ ਕਹਿ ਰਿਹਾ ਵੀ ਸਿੱਖ ਪਾਪੂਲੇਸ਼ਨ ਇਹਦੇ ਤੇ ਸਭ ਤੋਂ ਜ਼ਿਆਦਾ ਹੈ। ਇੱਕ ਤਾਂ ਪਿੰਡਾਂ ਵਾਲੀ ਤੇ ਇੱਕ ਸਿੱਖ ਪਾਪੂਲੇਸ਼ਨ ਇਹਦੇ ਤੇ ਸਭ ਤੋਂ ਜ਼ਿਆਦਾ ਬਣਦੀ ਹੈ, ਇਸ ਕਰਕੇ ਇਹਨੂੰ ਪੰਥਕ ਸੀਟ ਕਿਹਾ ਜਾਂਦਾ। ਤੇ ਬਾਕੀ ਕੀ ਹੈ ਵੀ ਇਹ ਜਿਹੜਾ ਪੰਥਕ ਸੀਟ ਦੇ ਨਾਲ ਨਾਲ ਸਿੱਖਾਂ ਨੂੰ ਤੁਸੀਂ ਉਸ ਤਰੀਕੇ ਨਾਲ ਪੰਥਕ ਨਹੀਂ ਕਹਿ ਸਕਦੇ। ਇਹਦੇ ਵਿੱਚ ਕਮਿਊਨਿਸਟ ਸਿੱਖ ਵੀ ਹੈ, ਇਹਦੇ ਚ ਮਤਲਬ ਕਿ ਕਾਂਗਰਸੀ ਸਿੱਖ ਵੀ ਹੈ ਤੇ akalidal ਨਾਲ ਵੀ ਹੈ ਤੇ akalidal ਤੋਂ ਪਾਸੇ ਵਾਲੇ ਵੀ ਹੈ, ਕਈ ਥਾਈਂ ਵੰਡੇ ਹੋਏ ਸਿੱਖ ਹੈ।
congress ਦੀ। ਜਨਤਾ ਪਾਰਟੀ 'ਚ ਵੀ ਹੈ, ਭਾਰਤੀ ਜਨਤਾ ਪਾਰਟੀ ਵਿੱਚ ਵੀ।
ਹਾਂਜੀ, ਹਾਂ, ਭਾਰਤੀ ਜਨਤਾ ਪਾਰਟੀ ਚ, aamaadmiparty ਚ ਸਿੱਖ ਤਾਂ ਇੱਥੋਂ ਦੇ ਇਸੇ ਕੰਸਟੀਚੁਐਂਸੀ ਦੇ ਬਥੇਰੇ ਥਾਂ ਤੇ ਵੰਡੇ ਹੋਏ ਆ। ਇਸ ਕਰਕੇ ਪੰਥ ਕਹਿਣਾ ਮੈਨੂੰ ਨਹੀਂ ਲੱਗਦਾ ਵੀ ਇਹ ਪੰਥ ਵਾਲੇ ਪਾਸੇ ਕੋਈ ਭੁਗਤਦੇ ਹੁੰਦੇ ਹੋਣਗੇ, ਸਾਰਾ ਇਸ ਕਿਸਮ ਦਾ ਹੈ ਨਹੀਂ। ਤੇ ਪਿਛਲੀ ਸੀਟ ਦੀ ਜਿਹੜੀ ਪੋਲਿੰਗ ਹੈ ਉਹ ਵੀ ਇਹੀ ਦੱਸਦੀ ਹੈ ਵੀ ਇੱਕ ਥਾਂ ਨਹੀਂ, congress ਵੱਲ ਵੀ ਵੱਡਾ ਜਾਂ ਸਿੱਖ ਵਿਰੋਧੀ ਵੱਡਾ ਹਿੱਸਾ ਖੜਾ ਹੈ, ਜਿਹੜੇ ਸਿੱਖਾਂ ਵੱਲ ਵੋਟ ਨਹੀਂ ਪਾਉਂਦਾ, ਅੱਧਾ ਹੀ ਖੜਾ ਤਕਰੀਬਨ। ਤੇ ਇਸ ਕਰਕੇ ਅਸੀਂ ਪੰਥਕ ਸੀਟ ਨਹੀਂ ਕਹਿ ਸਕਦੇ। ਇਸ ਵਾਰ ਤਾਂ ਹੋਰ ਵੀ ਇੰਟਰਸਟਿੰਗ ਹੋ ਗਈ ਹੈ ਵੀ ਜਿਹੜਾ ਅੰਮ੍ਰਿਤਪਾਲ ਨੂੰ ਦੇਖੋ, ਅੰਮ੍ਰਿਤਪਾਲ ਬਾਰੇ ਮੇਰਾ ਜਾਤੀ ਰਾਏ ਤਾਂ ਇਹੀ ਹੈ ਵੀ ਅੰਮ੍ਰਿਤਪਾਲ ਖਾਲਿਸਤਾਨ ਦੇ ਉਸ ਪਲੇਟਫਾਰਮ ਤੋਂ ਉਤਰਿਆ ਸੀ, ਥੱਲੇ ਇੱਥੇ ਆਇਆ ਸੀਗਾ ਤੇ ਬਿਲਕੁਲ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਰਗਾ ਸਾਰਾ ਉਹਨੇ ਵੇਸ਼ਭੂਸ਼ਾ ਤੇ ਉਸ ਕਿਸਮ ਦਾ ਸਾਰਾ ਆਪਣਾ ਇਮੇਜ ਤਿਆਰ ਕੀਤਾ ਸੀ। ਉਹ ਬੰਦੂਕਾਂ ਵਾਲੇ, ਗੰਨਾਂ ਵਾਲੇ ਤੇ ਉਹਦੇ ਆਲੇ ਦੁਆਲੇ ਸੀ ਸਾਰੇ, ਤੇ ਉਵੇਂ ਹੀ ਸਾਰਾ ਕੁਛ ਉਹ ਜਾਹੋ ਜਲਾਲ ਜਿਹੜਾ ਸਾਰਾ ਸੰਤ ਵਾਲਾ ਉਹਨੇ ਖੜਾ ਕੀਤਾ ਸੀਗਾ। ਪਰ ਛੇਤੀ ਹੀ ਸਾਰਾ ਉਸ ਨੂੰ ਅਲਾਓ ਵੀ ਹੋਇਆ ਔਰ ਸ਼ਬਦ ਵੀ ਉਹਦੇ ਇਸ ਕਿਸਮ ਦੇ ਵਰਤਦਾ ਸੀਗਾ ਤੇ ਬੋਲਦਾ ਵੀ ਬੜੇ ਜ਼ੋਰ ਸ਼ੋਰ ਨਾਲ ਸੀਗਾ ਵੀ ਇਹ ਜਿਵੇਂ ਹੁਣ ਉਹ ਜੀਰੇ ਦੀ ਫੈਕਟਰੀ ਵਾਲੇ ਦਿਨ ਤੇ ਆਇਆ, ਫੈਕਟਰੀ ਦੇ ਉੱਥੇ ਐਜੀਟੇਸ਼ਨ ਜੀਰਾ ਫੈਕਟਰੀ ਨੂੰ ਬੰਦ ਕਰਾਉਣ ਦੀ ਹੋ ਰਹੀ ਸੀਗੀ ਤੇ ਜੀਰਾ ਫੈਕਟਰੀ ਦੇ ਵਿੱਚ ਸ਼ਰਾਬ ਦੀ ਫੈਕਟਰੀ ਜਿੱਥੇ ਥੱਲੇ ਪਾਣੀ ਪਾਇਆ ਜਾ ਰਿਹਾ ਸੀਗਾ, ਤਾਂ ਉੱਥੇ ਉਹਨੇ ਕਿਹਾ ਵੀ ਤੁਸੀਂ ਇੰਨੇ ਚਿਰ ਦੇ ਧਰਨੇ ਤੇ ਬੈਠੇ ਹੋ, ਕੁਛ ਕਰਦੇ ਨਹੀਂ, ਜੇ ਪੰਜ ਚਾਰ ਤੁਹਾਡੇ ਚੋਂ ਮਰ ਜਾਣਗੇ ਕਿਹੜਾ ਮੱਸਿਆ ਲੱਗਣੋਂ ਹਟ ਜੂਗੀ। ਤੇ ਉਹ ਇਸ ਕਿਸਮ ਦੇ ਜਿਹੜੇ ਐਵੇਂ ਇੱਥੇ ਜਿਹੜਾ ਇਨਸਾਫ ਮੋਰਚਾ ਲੱਗਿਆ ਸੀ ਉੱਥੇ ਉਹ ਆਇਆ ਤਾਂ ਇਨਸਾਫ ਮੋਰਚੇ ਤੇ ਵੀ ਸ਼ਬਦਾਵਲੀ ਉਹਦੀ ਇਹੀ ਸੀ ਵੀ ਤੁਸੀਂ ਆਹ ਛੁਡਾਉਣ ਨੂੰ ਫਿਰਦੇ ਹੋ, ਗ੍ਰਿਫਤਾਰੀਆਂ ਤਾਂ ਹੋਰ ਦੇਣੀਆਂ ਪੈਣਗੀਆਂ, ਤੁਸੀਂ ਸਿੱਖ ਬੰਦੀਆਂ ਨੂੰ ਛੁਡਾਉਣ ਨੂੰ ਫਿਰਦੇ ਹੋ, ਗ੍ਰਿਫਤਾਰੀਆਂ ਤੁਹਾਨੂੰ ਹੋਰ ਸਿੱਖਾਂ ਨੂੰ ਦੇਣੀਆਂ ਪੈਣਗੀਆਂ। ਤੇ ਜਦੋਂ ਫਿਰ ਆਪ ਦੀ ਵਾਰੀ ਆਈ ਤਾਂ ਜਿਸ ਤਰੀਕੇ ਨਾਲ ਉਹ ਮਤਲਬ ਕਈ ਦਿਨ ਦੇ ਦੌੜ ਕੇ, ਜਾਂ ਜੇ ਅਸੀਂ ਪੁਲਿਸ ਦੀ ਗੱਲ ਨੂੰ ਸੱਚ ਮੰਨੀਏ, ਮੈਨੂੰ ਤਾਂ ਪੁਲਿਸ ਦੀ ਗੱਲ ਸੱਚੀ ਨਹੀਂ ਲੱਗਦੀ, ਉਹ ਸਾਰੇ ਪੁਲਿਸ ਨੇ ਉਹ ਉਸਦੇ ਦੌੜਨ ਦੇ ਡਰਾਮੇ ਬਹੁਤ ਦਿਖਾਏ ਆ, ਪਰ ਮੈਨੂੰ ਹਮੇਸ਼ਾ ਹੀ ਐਂ ਲੱਗਦਾ ਰਿਹਾ ਵੀ ਇਹ ਪੁਲਿਸ ਦਾ ਹੀ ਸਾਰਾ ਮਾਹੌਲ ਜਿਹਾ ਖੜਾ ਕੀਤਾ। ਉਹ ਇਸ ਤਰੀਕੇ ਨਾਲ ਭੱਜਿਆ ਨਹੀਂ, ਪੁਲਿਸ ਨੂੰ ਪਤਾ ਹੀ ਸੀ ਸਾਰਾ ਕਿੱਥੇ ਆ ਕਿੱਥੇ ਨਹੀਂ। ਤੇ ਇਹ ਸਾਰਾ ਨਾਟਕ ਉਹਨਾਂ ਨੇ ਆਪਦੀ ਜਿਹੜੀ ਪੁਲਿਸ ਫੋਰਸ ਬਹੁਤ ਜ਼ਿਆਦਾ ਲਾਈ ਸੀ ਉਸ ਨੂੰ ਜਸਟੀਫਾਈ ਕਰਨ ਲਈ ਇਹ ਸਾਰਾ ਕੁਛ ਕੀਤਾ ਸੀ। ਅਸੀਂ ਬਹੁਤ ਵੱਡਾ ਕੰਮ ਕਰਤਾ, ਇਹੀ bhagwantmann ਦੀ ਗੌਰਮੈਂਟ ਦਿਖਾਉਣਾ ਚਾਹੁੰਦੀ ਸੀ ਬੜਾ ਖਤਰਾ ਪੰਜਾਬ ਨੂੰ, ਤੇ ਅਸੀਂ ਖਤਰੇ ਲਈ ਅਸੀਂ ਇਹ ਹਿੰਦੂ ਸਮਾਜ ਨੂੰ ਥੋੜ੍ਹਾ ਜਿਹਾ ਦਿਖਾਉਣਾ ਚਾਹੁੰਦੇ ਸੀ ਕਿ ਉਹ ਜਸਟੀਫਾਈ ਕਿਵੇਂ ਕਰਨਾ ਇੰਨੀ ਪੁਲਿਸ ਲਾਈ। ਉਸੇ ਜਸਟੀਫਿਕੇਸ਼ਨ ਦੇ ਲਈ ਹੀ ਇਹਨਾਂ ਨੇ ਇਸ ਨੂੰ ਡਿਬਰੂਗੜ੍ਹ ਭੇਜਿਆ। ਕੋਈ ਕਸੂਰ ਨਹੀਂ ਡਿਬਰੂਗੜ੍ਹ ਭੇਜਣ ਵਾਲਾ, NSA ਲਾਉਣ ਵਾਲਾ ਤੇ ਡਿਟੇਨ ਕਰਨ ਵਾਲਾ, ਸਾਰੇ ਬੰਦੇ ਡਿਬਰੂਗੜ੍ਹ ਭੇਜੇ, ਸਾਰੇ ਜੜ ਕੇ ਅਸਾਮ ਦੀ ਜੇਲ੍ਹ ਦੇ ਵਿੱਚ ਭੇਜੇ ਆ।
ਇਹ ਸਾਰਾ ਕੁਝ ਉਹਦੇ ਵਿਰੁੱਧ ਜੋ ਕੀਤਾ, ਤੇ ਜਿਹੜਾ ਹੁਣ ਫਿਰ 1 ਸਾਲ ਦਾ ਉਹਦੀ ਡਿਟੈਂਸ਼ਨ ਸੀ, 1 ਸਾਲ ਦੀ ਹੋਰ ਵਧਾ ਦਿੱਤੀ ਗਈ। ਇਹ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਉਹਦੇ ਨਾਲ ਧੱਕਾ ਵੀ ਸੀਗਾ, ਹੈਗਾ ਧੱਕਾ, ਇਸ ਗੱਲ ਨੂੰ ਅਸੀਂ ਮੰਨਦੇ ਹਾਂ। ਤੇ ਪਰ ਇਹ ਹੈ ਵੀ ਇਹ ਸਾਰਾ
ਪਰ ਇਹ ਲੱਗਦਾ ਨਹੀਂ ਕਿ ਇਹ ਜਿਹੜਾ ਜਿਸ ਤਰ੍ਹਾਂ ਦੇ ਧੱਕੇ ਦੀ ਤੁਸੀਂ ਗੱਲ ਕੀਤੀ ਹੈ, ਇਸ ਦੀ ਹਮਦਰਦੀ ਉਹਨੂੰ ਮਿਲੇਗੀ ਉੱਥੇ ਜੇ ਵੋਟ ਖੜਾ ਹੋ ਜਾਂਦਾ?
ਇਹੀ ਗੱਲ ਹੈ, ਇਹੀ ਗੱਲ ਤੇ ਮੈਂ ਆ ਰਿਹਾ ਇਸ ਗੱਲ ਦਾ, ਤੇ ਇਸ ਧੱਕੇ ਦੀ ਹਮਦਰਦੀ ਵੀ ਹੁਣ ਸਿੱਖ ਸਮਾਜ ਵਿੱਚ ਆ ਵੀ ਉਹਨਾਂ ਨੇ ਵੀ ਇਸੇ ਕਰਕੇ ਉਸ ਨੂੰ ਇਲੈਕਸ਼ਨ 'ਚ ਉਹਦੀ ਫੈਮਿਲੀ ਕਹਿੰਦੀ ਸੀ ਅਸੀਂ ਇਲੈਕਸ਼ਨ ਨਹੀਂ ਲੜਨਾ, ਫਿਰ ਉਹਦੀ ਮਾਤਾ ਵੱਲੋਂ ਆ ਗਿਆ ਇਲੈਕਸ਼ਨ ਲੜਨਾ। ਫਿਰ ਉਹਨਾਂ ਨੇ ਇਸ ਸਿਚੁਏਸ਼ਨ ਦਾ ਫਾਇਦਾ ਉਠਾ ਕੇ ਤੇ ਸਿਮਰਨਜੀਤ ਮਾਨ ਨੇ ਕੀ ਕੀਤਾ, ਆਪਣਾ ਕੈਂਡੀਡੇਟ ਵਾਪਸ ਕਰ ਲਿਆ ਉੱਥੋਂ, ਵੀ ਮੈਂ ਆਪਣਾ ਕੈਂਡੀਡੇਟ ਨਹੀਂ ਖੜਾ ਕਰਦਾ ਤੇ ਅਸੀਂ ਤਾਂ ਅੰਮ੍ਰਿਤਪਾਲ ਦੀ ਮਦਦ ਕਰਾਂਗੇ। ਅੰਮ੍ਰਿਤਪਾਲ ਦੀ ਮਦਦ ਇੱਥੇ ਖਡੂਰ ਸਾਹਿਬ 'ਚ ਕਰਦੇ ਕਰਦੇ ਉਹ ਉਸ ਅੰਮ੍ਰਿਤਪਾਲ ਦੇ ਸ਼ਰਧਾਲੂ ਜਾਂ ਉਹਦੇ ਫਾਲੋਅਰ ਜਿੰਨੇ ਕੁ ਸੰਗਰੂਰ ਸੀ ਉਹਨਾਂ ਦੀ ਮਦਦ ਉਹ ਉੱਥੇ ਲੈਣਾ ਚਾਹੁੰਦਾ ਸੀ। ਇਸ ਟੈਕਟਿਕਸ ਨਾਲ ਸਿਮਰਨਜੀਤ ਮਾਨ ਸਿੰਘ ਨੇ ਆਪਦਾ ਕੈਂਡੀਡੇਟ, ਮਾਨ ਨੇ ਕੈਂਡੀਡੇਟ ਵਾਪਸ ਕੀਤਾ, ਪਰ ਉਹਨਾਂ ਨੇ ਕਿਹਾ ਨਹੀਂ ਅਸੀਂ ਤਾਂ ਇੰਡੀਪੈਂਡੈਂਟ ਲੜਾਂਗੇ, ਅਸੀਂ ਕਿਸੇ ਦੇ ਵੱਲੋਂ ਨਹੀਂ ਹੈ। ਇਹ ਇਸ ਕਿਸਮ ਦੇ ਸਾਰੇ ਬਿਆਨ ਉਧਰ ਉਧਰ ਹੀ ਆਏ ਆ।
ਪਰ ਸਿੱਧਾ ਉਹਨਾਂ ਨੂੰ ਇਹ ਆਸ ਵੀ ਸੀਗੀ ਅੰਮ੍ਰਿਤਪਾਲ ਉਹਨਾਂ ਨੂੰ ਵੀ ਜਾਂ ਉਹਨਾਂ ਦੇ ਪਰਿਵਾਰ ਨੂੰ ਕਿ ਜਿਹੜਾ Shiromani akalidal ਉਹਨਾਂ ਦੀ ਮਦਦ ਕਰੇ, ਪਰ ਹੁਣ ਜਦੋਂ Shiromani akalidal ਨੇ ਆਪਣਾ ਉਮੀਦਵਾਰ ਉੱਥੇ ਐਲਾਨ ਦਿੱਤਾ ਵਿਰਸਾ ਸਿੰਘ ਵਲਟੋਹਾ, ਤਾਂ ਵਿਰਸਾ ਸਿੰਘ ਵਲਟੋਹਾ ਅੰਮ੍ਰਿਤਪਾਲ ਉਹਨਾਂ ਦੇ ਪਿਤਾ ਜੀ ਕੋਲ ਗਿਆ, ਤਰਸੇਮ ਸਿੰਘ ਉਹਨਾਂ ਕੋਲੇ, ਤੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੇਰੀ ਮਦਦ ਕਰੋ।
ਹਾਂ,
ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਨਹੀਂ ਮਦਦ ਕਰਨੀ, ਅਸੀਂ ਤਾਂ ਆਪ ਆਜ਼ਾਦ ਲੜਨਾ ਹੈਗਾ। ਤੇ ਇਸ ਕਰਕੇ ਵਲਟੋਹਾ ਉਹਨਾਂ ਨੇ ਆ ਕੇ ਬਾਹਰ ਕਹਿਤਾ ਕਿ ਉਹਨਾਂ ਨੇ ਮੈਨੂੰ ਮਦਦ ਦਾ ਯਕੀਨ ਦਿਵਾਇਆ, ਤੇ ਉਹਨਾਂ ਨੇ ਹੁਣ ਬਿਆਨ ਜਾਰੀ ਕਰਕੇ ਕਿਹਾ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿ ਨਹੀਂ, ਇਹ ਗੱਲ ਝੂਠੀ ਆ, ਅਸੀਂ ਤਾਂ ਕੋਈ ਇਹਨਾਂ ਦੀ ਹਮਾਇਤ ਨਹੀਂ ਕਰਾਂਗੇ, ਅਸੀਂ ਤਾਂ ਆਪਣੇ ਆਪ ਇੰਡੀਪੈਂਡੈਂਟ ਲੜਾਂਗੇ।
ਵੇਖੋ ਤਰਸੇਮ ਸਿੰਘ ਦਾ ਜਿਹੜਾ ਬਿਆਨ ਆ ਇਹ ਆ ਵੀ ਅਸੀਂ ਸਪੈਸ਼ਲ ਗਏ ਇਸ ਨੂੰ ਮਿਲਣ ਵਿਰਸਾ ਸਿੰਘ ਵਲਟੋਹਾ ਨੂੰ ਵੀ ਸਾਡੀ ਮਦਦ ਕਰ ਤੇ ਅਸੀਂ ਅੰਮ੍ਰਿਤਪਾਲ ਨੂੰ ਖੜਾ ਕਰ ਰਹੇ ਹਾਂ। ਤੇ ਉਹ ਕਹਿੰਦਾ ਹਾਂ ਤੁਹਾਡੀ ਮਦਦ ਕਰਾਂਗੇ। ਕਹਿੰਦੇ ਅਸੀਂ ਵਾਪਸ amritsar ਨਹੀਂ ਸੀ ਪਹੁੰਚੇ ਜਦੋਂ ਉਸਨੇ ਅਨਾਉਂਸ ਕਰ ਦਿੱਤਾ ਗਿਆ, ਜਿਹੜਾ ਹੁਣ ਉਹਦਾ ਲੇਟੈਸਟ ਬਿਆਨ ਆਇਆ। ਹੁਣ ਕਿਹੜੀ ਗੱਲ ਠੀਕ ਹੈ ਕਿਹੜੀ ਗਲਤ ਹੈ ਅਸੀਂ ਇਹਦੇ ਵਿੱਚ ਨਹੀਂ ਪੈਂਦੇ। ਸਵਾਲ ਇਹ ਹੈ ਵੀ ਹੁਣ ਇਹ ਇੱਕ ਤਰੀਕੇ ਨਾਲ akalidal ਤੇ ਅੰਮ੍ਰਿਤਪਾਲ ਦੇ ਜਿਹੜੇ ਬੰਦੇ ਇਹ ਵੀ ਇੱਕ ਦੂਜੇ ਦੇ ਵਿਰੁੱਧ ਤਣਨ ਵਾਲੀ ਸਿਚੁਏਸ਼ਨ ਫਿਲਹਾਲ ਤਾਂ ਲੱਗਦੀ ਹੈ, ਬਾਕੀ ਵੇਖਿਆ ਜਾਏਗਾ ਜਦੋਂ ਕਦੋਂ ਭਾਰਤ ਇਹ ਗੱਲ ਸਾਰੀ ਦਾ ਉਦੋਂ ਸ਼ੁਰੂਆਤ ਹੋਊਗੀ ਜਦੋਂ ਆ ਕੇ ਇਹਨੇ ਕਾਗਜ਼ ਭਰੇ ਜਾਂ ਇਹਦੇ ਵੀ ਜਾ ਕੇ ਪੇਪਰ ਫਾਈਲ ਹੋਏ।
ਜੀ। ਅਜੇ ਸਿੱਧਾ ਭਾਰਤੀ ਜਨਤਾ ਪਾਰਟੀ ਨੇ ਉੱਥੇ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ, ਤੇ aamaadmiparty ਦੇ ਜਿਹੜੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ, ਉਹ ਉੱਥੇ ਬੜੇ ਵਿਵਾਦਾਂ 'ਚ ਘਿਰੇ ਹੋਏ ਆ।
ਅਜੇ ਪਰ ਉਹ ਸ਼ਾਇਦ ਉਹ
ਵੱਖ-ਵੱਖ ਵਰਗਾਂ ਬਾਰੇ ਜਿਸ ਤਰ੍ਹਾਂ ਦੀ ਉਹਨਾਂ ਨੇ ਸ਼ਬਦਾਵਲੀ ਵਰਤੀ ਹੈ, ਉਹ ਵਰਗ ਉਹਨਾਂ ਦੇ ਖਿਲਾਫ ਮੁਜ਼ਾਹਰੇ ਕਰ ਰਿਹਾ, ਰੋਸ ਪ੍ਰਗਟ ਕਰ ਰਿਹਾ।
ਹਾਂ ਵੈਸੇ ਕਾਫੀ ਕੀਤੇ ਆ। ਹੁਣ ਕਿਹਾ ਜਾਂਦਾ ਵੀ ਹੁਣ ਠੀਕ ਹੈ, ਚਲੋ ਫਿਰ ਵੀ ਕੰਟਰੋਵਰਸੀ ਵਿੱਚ ਕਾਫੀ ਜ਼ਿਆਦਾ ਲਾਲਜੀਤ ਹੋਰੀ ਆਏ ਹੋਏ ਆ। ਸਵਾਲ ਇਹ ਹੋ ਗਿਆ ਵੀ ਹੁਣ ਅੰਮ੍ਰਿਤਪਾਲ ਦਾ ਉੱਥੇ ਮਾਹੌਲ ਬਣਦਾ ਜਾਂਦਾ ਹੈ, ਜਿਵੇਂ ਆਹ ਦੱਸਣ ਚ ਆਇਆ ਵੀ ਪੰਚਾਇਤਾਂ ਉਹਦੇ ਹੱਕ ਵਿੱਚ ਰੈਜੂਲੇਸ਼ਨ ਪਾ ਰਹੀਆਂ ਜਾਂ WhatsApp group ਪਿੰਡਾਂ 'ਚ ਬਣ ਰਹੇ ਆ ਕੁਛ ਉਹਦੇ ਏਰੀਏ ਦੇ ਵਿੱਚ, ਖਾਸ ਕਰਕੇ ਰਈਏ ਦੇ ਏਰੀਏ ਦੇ ਵਿੱਚ ਲੋਕ, ਜਿਹੜਾ ਉਹਦਾ ਏਰੀਆ ਆਪਣਾ, ਉਸ ਏਰੀਏ 'ਚ ਲੋਕ ਇਕੱਠੇ ਕੁੱਠੇ ਹੋ ਰਹੇ ਆ ਸਾਰਾ। ਇਹ ਹੁਣ ਸਾਰਾ ਵਰਤਾਰਾ ਜ਼ਿਆਦਾ ਕਲੀਅਰ ਹੋਊ ਹੋਰ 8-10 ਦਿਨਾਂ ਤੱਕ, ਕਿਉਂਕਿ ਪੰਜਾਬ ਦੀ ਇਲੈਕਸ਼ਨ ਅਜੇ ਬਹੁਤ ਦੂਰ ਹੈ, 1 ਜੂਨ ਨੂੰ ਹੋਣੀ ਹੈ, ਤਾਂ ਉਦੋਂ 20 ਕੁ ਦਿਨ ਦਾ ਜਿਹੜਾ 15-20 ਦਿਨ ਦਾ ਇਲੈਕਸ਼ਨ ਨੋਮੀਨੇਸ਼ਨ ਸ਼ੁਰੂ ਹੋ ਜਾਣਗੇ, ਉਦੋਂ ਬਾਅਦ ਫਿਰ ਵਿਡਰਾਲ ਹੋਏਗਾ ਤੇ ਉਸ ਤੋਂ ਬਾਅਦ ਹੀ ਫਿਰ ਸਾਰਾ ਹੋਊਗਾ।
ਜਦੋਂ ਨੋਮੀਨੇਸ਼ਨ ਸ਼ੁਰੂ ਹੋ ਜਾਣਗੀਆਂ ਉਦੋਂ
ਸਮਝੋ ਵੀ ਤੁਸੀਂ ਸਮਝੋ ਵੀ ਇਹ ਕਈ ਗੱਲਾਂ ਹੋਰ ਵੀ ਸਾਹਮਣੇ ਆਉਣਗੀਆਂ, ਜਿਵੇਂ ਹੁਣ 21 ਤਰੀਕ ਨੂੰ ਇਹ ਕਿਸਾਨ ਯੂਨੀਅਨ ਵਾਲੇ ਰੱਖ ਰਹੇ ਆ ਆਪਣਾ ਜਗਰਾਉਂ, ਇਹਨਾਂ ਨੇ ਆਪਣਾ ਮਹਾ ਪੰਚਾਇਤ ਕਹਿੰਦੇ ਆ, ਵੱਡ ਵੱਡ ਮਹਾ ਰੈਲੀ ਰੱਖੀ ਹੈ।
ਸਪਸ਼ਟ ਹੋਏ। ਸੰਮੇਲਨ, ਮਹਾ ਸੰਮੇਲਨ
ਮਹਾ ਰੈਲੀ ਵਿੱਚ ਵੀ ਉੱਥੇ 10 ਦਿਨ ਪਹਿਲਾਂ ਹੀ ਰੱਖੀ ਆ, 10 ਦਿਨ ਪਹਿਲਾਂ, 21 ਤਰੀਕ ਬਸ 10 ਦਿਨ ਪਹਿਲਾਂ ਹੋਊਗਾ, ਤੇ ਉਹ ਬੜੀ ਮੌਕੇ ਤੇ ਰੱਖੀ ਹੈ, ਤੇ ਉਹਦੇ ਸਾਰੇ ਚੀਜ਼ ਦੇ ਇਹ ਚੋਣ ਦੇ ਉੱਤੇ ਅਸਰ ਪੈਣੇ ਹੀ ਪੈਣੇ ਆ, ਤੇ ਸ਼ਾਇਦ ਖਡੂਰ ਸਾਹਿਬ ਤੇ ਘੱਟ ਪਵੇ, ਹੋਰ ਸਾਰੀਆਂ ਸੀਟਾਂ ਉੱਤੇ ਪਊ। ਪਰ ਇੱਕ ਗੱਲ ਜ਼ਰੂਰ ਕਰਤੀ ਅੱਜ, ਇਹ ਵੀ ਇਸ ਨਾਲ ਜੁੜਦੀ ਹੋਈ ਗੱਲ ਹੈ ਵੀ bjp ਦੇ ਵਿਰੁੱਧ ਤਾਂ ਕੱਲ੍ਹ ਜਿਹੜੇ ਕਿਸਾਨ ਜਥੇਬੰਦੀਆਂ ਉਹ ਜਾਂ ਜਿਹੜਾ SKM ਹੈ ਜਾਂ ਸੰਯੁਕਤ ਕਿਸਾਨ ਮੋਰਚਾ, ਉਹ ਉਹਦੇ ਵਿਰੁੱਧ ਤਾਂ ਕੰਪੇਨ ਕਰ ਰਿਹਾ, ਉਹਨਾਂ ਕੈਂਡੀਡੇਟਾਂ ਨੂੰ ਸਵਾਲ ਪੁੱਛ ਰਹੇ ਆ, ਕਈ ਥਾਂ ਕੈਂਡੀਡੇਟਾਂ ਨੂੰ ਮਿਲਣ ਨਹੀਂ ਦਿੱਤਾ, ਅੰਦਰ ਨਹੀਂ ਵੜਨ ਦਿੰਦੇ ਪਿੰਡਾਂ ਦੇ, ਇਹ ਸਾਰਾ ਕੁਝ ਹੋ ਰਿਹਾ bjp ਦੇ ਵਿਰੁੱਧ। ਹਰਿਆਣੇ 'ਚ ਵੀ ਹੋ ਰਿਹਾ, ਇੱਥੇ ਵੀ ਦੋਨੋਂ ਥਾਵਾਂ ਬਹੁਤ ਹੋ ਰਿਹਾ, ਪਰ aamaadmiparty ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਵੀ ਇਹ ਕਿਸਾਨ ਹੈ ਜਿਹੜੇ ਸਵਾਲ ਪੁੱਛਦੇ ਆ। ਹੁਣ ਅੱਜ ਉਹਨਾਂ ਨੇ ਜਿਹੜਾ ਰੈਜੂਲੇਸ਼ਨ ਪਾਇਆ ਹੈਗਾ ਉਹਦੇ ਵਿੱਚ ਕਲੀਅਰ ਹੀ ਕਰਤਾ ਵੀ ਅਸੀਂ ਇਹਨਾਂ ਨੂੰ, ਇਹ ਕਿਸਾਨ ਜਿਹੜੇ ਹੈ, ਇਹ ਆਮ ਆਦਮੀ ਦੇ ਜਿਹੜੇ ਉਮੀਦਵਾਰ ਹੈ ਇਹਨਾਂ ਨੂੰ ਵੀ ਸਾਰੇ ਪੰਜਾਬ ਦੇ ਵਿੱਚ ਸਵਾਲ ਪੁੱਛਣਗੇ। ਹੁਣ ਉਹਨਾਂ ਨੇ ਇਹਨੂੰ ਵਿਧੀਵਤ ਤਰੀਕੇ ਨਾਲ ਫਾਰਮਲੀ ਵੀ ਅੱਜ ਮਤਾ ਪਾ ਕੇ ਅਨਾਉਂਸ ਕਰਤਾ।
ਅਨਾਉਂਸ ਕਰਤਾ
ਹਾਂ, ਇੱਕ ਇਹ ਡਿਵੈਲਪਮੈਂਟ ਹੋਈ ਹੈ, ਤੇ ਇਸ ਕਰਕੇ ਇਹ ਜਿਹੜਾ ਇਸ਼ੂ ਹੈ ਖਡੂਰ ਸਾਹਿਬ ਦੇ ਉੱਤੇ ਜ਼ਿਆਦਾ ਨਿਗਾਹ ਰਹੂਗੀ, ਕਿਉਂਕਿ akalidal ਦਾ ਰਿਵਾਈਵ ਹੋਣਾ ਵੀ ਇਹਦੇ ਨਾਲ ਹੀ ਜੁੜ ਗਿਆ ਇੱਕ ਤਰੀਕੇ ਨਾਲ, ਕਿਉਂਕਿ ਇੱਥੇ ਸਾਰਾ ਸਟੇਕ ਹੈ ਜ਼ਿਆਦਾ, ਪੇਂਡੂ ਸੀਟ, ਸਿੱਖ ਗਿਣਤੀ ਜ਼ਿਆਦਾ, ਤੇ ਇਸ ਕਰਕੇ ਜਿਹਨੂੰ ਇਹ ਪੰਥਕ ਕਹਿ ਦਿੰਦੇ ਆ ਤਾਂ ਉਹ ਸਾਰਾ ਕੁਝ ਉਹਦੇ ਨਾਲ ਜੁੜਿਆ ਹੋਇਆ, ਤੇ ਇੱਥੋਂ ਹੀ akalidal ਦਾ ਜਿਹੜਾ ਫਿਊਚਰ ਹੈ ਕਾਫੀ ਹੱਦ ਤੱਕ ਡਿਸਾਈਡ ਹੋਊਗਾ, ਫੈਸਲਾ ਹੋਊਗਾ। ਹਾਂਜੀ,
ਜੀ। ਇਹ ਦੂਸਰਾ ਜਿਹੜਾ sukhbirsinghbadal ਹੁਣ ਸਿੱਧੂ ਸਾਹਿਬ ਗੱਲ ਕਹੀ ਹੈ ਕਿ ਜੀ ਜਦੋਂ ਦਾ ਅਸੀਂ ਭਾਰਤੀ ਜਨਤਾ ਪਾਰਟੀ ਤੋਂ ਵੱਖ ਹੋਏ ਹਾਂ ਤੇ ਕੇਂਦਰੀ ਏਜੰਸੀਆਂ ਸਾਡਾ ਵੀ ਪਿੱਛੇ ਲੱਗੀਆਂ ਹੋਈਆਂ, ਇਹ ਗੱਲ ਕਿੰਨੀ ਕੁ ਹੱਦ ਤੱਕ ਸੱਚ ਹੈ ਕਿ ਕੀ ਇਹ ਸਿਰਫ ਹਮਦਰਦੀ ਲੈਣ ਦੇ ਲਈ ਹੋ ਰਿਹਾ?
ਉਹ ਮੈਨੂੰ ਇਹ ਲੱਗਦਾ ਹਮਦਰਦੀ ਲੈਣ ਲਈ ਹੋ ਰਿਹਾ, ਕਿਉਂਕਿ ਕੋਈ ਜੇ ਕਿਤੇ ਵੀ ਕੋਈ ਕਿਸੇ ਕਿਸਮ ਦਾ ED ਜਾਂ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਜਾਂ ਬਾਦਲ ਪਰਿਵਾਰ ਦੀ ਗੱਲ ਛੱਡੋ, ਤੁਸੀਂ ਹੋਰ ਵੀ ਕਿਸੇ ਲੀਡਰ ਉੱਤੇ ਕੋਈ ਜਿਹੜੇ akalidal ਦੇ ਮੇਨ ਲੀਡਰ, ਅਕਾਲੀ ਲੀਡਰਾਂ ਉੱਤੇ ਜਿਹੜੇ ਰਹੇ ਆ, ਕਿਸੇ ਉੱਤੇ ਕੋਈ ਰੇਡ ਨਹੀਂ ਹੋਇਆ, ਜਿਵੇਂ ਦੇਸ਼ ਦੇ ਦੂਜੇ ਹਿੱਸਿਆਂ 'ਚ ਹੋ ਰਹੇ ਆ ਜਾਂ ਦੂਸਰੀਆਂ ਆਪੋਜੀਸ਼ਨ ਪਾਰਟੀਆਂ 'ਚ ਹੋ ਰਹੇ ਆ।
ਅਕਾਲੀ ਲੀਡਰ ਉੱਤੇ, ਅਕਾਲੀ ਲੀਡਰ ਤੇ।
ਇਹ ਤਾਂ ਇਸ ਪਾਰਟੀ ਨੂੰ ਤਾਂ ਹਜੇ ਵੀ bjp ਆਪਣੇ ਨੇੜੇ ਦੀ ਪਾਰਟੀ ਸਮਝਦੀ ਹੈ ਤੇ ਕੋਈ ਇਹਨੂੰ ਵਿਰੋਧੀ ਧਿਰਾਂ ਵਾਲੀ ਪਾਰਟੀ ਨਹੀਂ ਸਮਝਦੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਹੋਵੇ ਸੱਚ, ਇਹ ਤਾਂ ਆਪਣੇ ਹਮਦਰਦੀ ਲੈਣ ਦੀ ਗੱਲਬਾਤ ਆ ਵੀ ਅਸੀਂ bjp ਦੇ ਵਿਰੁੱਧ ਖੜੇ ਹਾਂ। ਨਾ ਹੀ ਕੋਈ ਇਹੋ ਜਿਹਾ ਸਖਤ ਸਟੇਟਮੈਂਟ ਕੋਈ bjp ਦੇ ਵਿਰੁੱਧ ਦਿੱਤੀ ਹੈ। ਜੋ bjp ਦੇ ਵਿਰੁੱਧ ਇੰਡੀਆ ਗਠਬੰਧਨ ਦੇ ਰਿਹਾ ਬਿਆਨ ਜਾਂ ਹੋਰ ਲੋਕ ਕਈ ਦੇ ਰਹੇ ਆ, ਅਸੀਂ ਲੈਫਟ ਵਾਲੇ ਦੇ ਰਹੇ ਆ, ਇਹ ਕੋਈ ਬਿਆਨ ਨਹੀਂ ਦੇ ਰਹੇ ਕਿਸੇ ਵੀ ਲੈਵਲ ਤੇ। ਬੜਾ ਬਚ ਬਚ ਕੇ ਸੁਖਬੀਰ ਬਾਦਲ ਚੱਲ ਰਿਹਾ। ਇਸ ਕਰਕੇ ਮੈਨੂੰ ਇਹ ਹਮਦਰਦੀ ਲੈਣ ਤੋਂ ਵੱਧ ਕੋਈ ਗੱਲ ਲੱਗਦੀ ਨਹੀਂ, ਕਿਤੇ ਕੁਛ ਨਹੀਂ ਹੋਇਆ ਇਸ ਕਿਸਮ ਦਾ। ਤੇ ਹਜੇ ਵੀ ਇਹਨਾਂ ਦੀਆਂ ਪੋਸਿਬਿਲਿਟੀ ਤੇ ਸੰਭਾਵਨਾਵਾਂ ਉਵੇਂ ਹੀ ਹੈ। ਇਹਨਾਂ ਦੇ ਵਿੱਚੋਂ ਤਾਂ ਜਿਹੜਾ ਮਲੂਕਾ, ਸਿਕੰਦਰ ਸਿੰਘ ਮਲੂਕਾ, ਉਹ ਤਾਂ ਜਾਤੀ ਤੌਰ ਤੇ ਉਹ ਵੀ ਚਲੇ ਗਏ ਸਮਝੋ, ਜਦੋਂ ਪਰਿਵਾਰ ਆ, ਇੱਕ ਲੜਕਾ ਤੇ ਉਹਦੀ ਵਾਈਫ ਦੋਨਾਂ ਨੇ ਉਹ ਉਹਦੇ ਜਾ ਕੇ ਜੁਆਇਨ ਕਰ ਲਿਆ ਤੇ ਕੈਂਡੀਡੇਟ ਵੀ ਆ ਬਠਿੰਡੇ ਦੇ ਵਿੱਚ। ਇਸ ਕਰਕੇ ਕੋਈ ਲੱਗਦਾ ਨਹੀਂ ਇਸ ਕਿਸਮ ਦੀ ਗੱਲ ਹੋਵੇ ਤੇ ਇਹ ਐਵੇਂ ਲੋਕਾਂ ਦਾ ਦਿਖਾਵੇ ਲਈ, ਇਹ ਪਬਲਿਕ ਕੰਜ਼ੰਪਸ਼ਨ ਲਈ ਆ ਸਾਰਾ ਕੁਛ। ਹਾਂਜੀ।
ਜੀ, ਤੇ ਜਿਸ ਤਰ੍ਹਾਂ ਸਾਹਿਬ ਪਹਿਲਾਂ ਵੀ ਸਾਡੇ ਜਿਹੜੇ ਭਾਰਤ ਦੇ ਕੈਨੇਡਾ ਨਾਲ ਸੰਬੰਧ ਤਾਂ ਤਣਾਅਪੂਰਨ ਹੀ ਚੱਲ ਰਹੇ ਆ, ਖਾਸ ਕਰਕੇ ਜਦੋਂ ਜਿਹੜਾ ਖਾਲਿਸਤਾਨੀ ਆਗੂ ਨਿੱਜਰ ਦੀ ਹੱਤਿਆ ਹੋਈ ਆ, ਉਸ ਤੋਂ ਬਾਅਦ ਲਗਾਤਾਰ ਇਹ ਤਣਾਅ ਚੱਲਦਾ ਆ ਰਿਹਾ। ਉਹਨਾਂ ਨੇ ਇੱਥੋਂ ਆਪਣੇ ਕੌਂਸਲੇਟ ਦੇ ਵੀ ਜਿਹੜੇ ਸਾਰਾ ਸਟਾਫ ਸੀਗਾ ਜਿੰਨਾ ਸੀਗਾ ਉਹ ਕੱਢ ਵੀ ਲਿਆ, ਕੁਛ ਹੀ ਥੋੜ੍ਹਾ ਸਟਾਫ ਰਹਿ ਗਿਆ ਜਿਹੜਾ ਬਹੁਤ ਜ਼ਰੂਰੀ ਹੈ। ਤਾਂ ਹੁਣ ਜਿਹੜੀ ਨਵੀਂ ਘਟਨਾ ਹੋਈ ਹੈ ਵਿਸਾਖੀ ਦਿਹਾੜੇ ਨਾਲ ਸੰਬੰਧਿਤ, ਜਿਹੜਾ khalsa ਦਿਵਸ ਨਾਲ ਸੰਬੰਧਿਤ ਤੁਸੀਂ ਕਹਿ ਸਕਦੇ ਆ ਕਿ ਉਹਦੇ ਵਿੱਚ ਜਦੋਂ ਟੋਰਾਂਟੋ ਵਿੱਚ ਸਾਰਾ ਕੁਝ ਵਾਪਰਿਆ ਤਾਂ ਜਦੋਂ ਉੱਥੇ ਪ੍ਰਧਾਨ ਮੰਤਰੀ ਟਰੂਡੋ ਹੋਣੀ ਆਏ ਤਾਂ ਉਸ ਸਮੇਂ ਵੀ ਉਸੇ ਪੰਡਾਲ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲੱਗੇ। ਫਿਰ ਜਦੋਂ ਉਹਨਾਂ ਦੇ ਵਿਰੋਧੀ ਧਿਰ ਦਾ ਆਗੂ ਆਇਆ ਉਦੋਂ ਵੀ ਲੱਗੇ, ਫਿਰ ਜਦੋਂ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਆਗੂ ਜਗਮੀਤ ਸਿੰਘ ਹੋਣੀ ਆਏ ਉਦੋਂ ਵੀ ਇਹ ਨਾਅਰੇ ਉੱਥੇ ਲੱਗੇ। ਤਾਂ ਉਹ ਨਾਅਰਿਆਂ ਦਾ ਵੀ ਨੋਟਿਸ ਲਿਆ ਭਾਰਤ ਸਰਕਾਰ ਨੇ ਔਰ ਬਕਾਇਦਾ ਜਿਹੜਾ ਭਾਰਤ ਦੇ ਉਹਨਾਂ ਦੇ ਕੈਨੇਡਾ ਦੇ ਡਿਪਟੀ ਹਾਈ ਕਮਿਸ਼ਨਰ ਨੂੰ ਸੱਦ ਕੇ ਆਪਣਾ ਰੋਸ ਵੀ ਪ੍ਰਗਟਾਇਆ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਉੱਥੇ ਅਮਰੀਕਾ ਦੇ ਵਿੱਚ ਗੁਰਪਤਵੰਤ ਪੰਨੂ ਦਾ ਕੇਸ ਚੱਲ ਰਿਹਾ ਸਾਹਮਣੇ, ਜਿਹਦੇ ਨਾਲ ਰੋਜ਼ ਨਵੀਆਂ ਨਵੀਆਂ ਗੱਲਾਂ ਸਾਹਮਣੇ ਆ ਰਹੀਆਂ, ਤੇ ਦੂਸਰੇ ਪਾਸੇ ਉੱਥੇ ਇਹ ਕੁਝ ਵਾਪਰਿਆ ਕੈਨੇਡਾ 'ਚ।
ਵੇਖੋ, ਕੈਨੇਡਾ ਦੇ ਵਿੱਚ ਮੈਂ ਤਾਂ ਉਹਨਾਂ ਦੇ ਜਿਹੜੇ ਵਿਸਾਖੀ ਦੇ ਕਈ ਮੇਲੇ ਆ ਤੇ ਇੱਕ ਦੋ ਮੇਲੇ ਮੈਨੂੰ ਵੀ ਅਟੈਂਡ ਕਰਨ ਦਾ ਕੈਨੇਡਾ 'ਚ ਮੌਕਾ ਮਿਲਿਆ। ਉਹ ਜਿਉਂ ਉਹਨਾਂ ਦਾ khalsa ਮਾਰਚ ਚੱਲਦਾ, khalsa ਮਾਰਚ ਦੇ ਨਾਲ ਖਾਲਿਸਤਾਨੀ ਝੰਡੇ ਵੀ ਹੁੰਦੇ ਆ ਤੇ ਖਾਲਿਸਤਾਨੀ ਝੰਡਿਆਂ ਦੇ ਨਾਲ ਨਾਲ ਤੇ ਉਹਨਾਂ ਦੇ ਖਾਲਿਸਤਾਨ ਦੇ ਨਾਅਰੇ ਲਾਉਣ ਵਾਲੇ ਵੀ ਬਕਾਇਦਾ ਨਾਲ ਚੱਲ ਰਹੇ ਹੁੰਦੇ ਆ ਸਾਰੇ।
khalsa ਮਾਰਚ ਦੇ। ਤੇ ਇਸ ਕਰਕੇ ਇਹ ਕੋਈ ਹਰੇਕ ਸ਼ਹਿਰ 'ਚ ਹੁੰਦੇ ਆ। ਨਾਲੇ ਅਸੀਂ ਕੈਨੇਡਾ ਦੇ ਸਾਰੇ ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਜ਼ਿਆਦਾ ਵਸੋਂ ਹੈ, ਟੋਰਾਂਟੋ ਵਾਲੇ ਥਾਂ ਤੇ ਜਾਂ ਮਤਲਬ ਕਿ ਸਰੀ ਇੱਧਰ ਵੈਨਕੂਵਰ ਵੱਲ, ਤੇ ਇਹ ਬਾਕੀ ਤੁਸੀਂ ਹੋਰ ਸ਼ਹਿਰਾਂ 'ਚ ਵੀ ਸਾਰਿਆਂ 'ਚ ਇਹੀ ਹੋ ਰਿਹਾ। ਤੇ ਇਸ ਕਰਕੇ ਕੋਈ ਨਵੀਂ ਗੱਲ ਤਾਂ ਮੈਨੂੰ ਲੱਗਦੀ ਨਹੀਂ ਵੀ ਉਹ ਐਤਕੀ ਸਪੈਸ਼ਲ ਲਾਏ ਨਾਅਰੇ, ਪਹਿਲਾਂ ਨਹੀਂ ਸੀ ਲਾਉਂਦੇ ਹੁੰਦੇ। ਇੰਡੀਆ ਗੌਰਮੈਂਟ ਜਾਣ ਬੁੱਝ ਕੇ ਤਾਂ ਨੂੰ ਇਸ ਨਾਅਰਿਆਂ ਨੂੰ ਹਾਈਲਾਈਟ ਕਰ ਰਹੀ ਹੈ ਤੇ ਉਹ ਉਹਨਾਂ ਦੇ ਡਿਪਲੋਮੈਟ ਨੂੰ ਸੱਦ ਕੇ ਇਹ ਪ੍ਰੋਟੈਸਟ ਵੀ ਜ਼ਾਹਰ ਕੀਤਾ ਇੰਡੀਆ ਗੌਰਮੈਂਟ ਨੇ।
ਇਹ ਚੋਣਾਂ ਕਰਕੇ ਹੋ ਰਿਹਾ।
ਇਹ ਚੋਣਾਂ ਕਰਕੇ, ਉਹਨਾਂ ਨੇ ਚੋਣਾਂ ਕਰਕੇ ਜ਼ਰੂਰ ਇਹ ਸਾਰਾ ਵਾਸ਼ਿੰਗਟਨ ਪੋਸਟ ਦੇ ਵਿੱਚ ਇਹ ਖਬਰ ਲੱਗੀ ਹੈ, ਲਵਾਈ ਹੈ, ਜਾਂ ਇਸ ਕਿਸਮ ਦੇ ਸਾਰੇ ਮੁਲਕਾਂ ਦੇ ਵਿੱਚ ਜਿਹੜੇ ਸਟੇਟ ਦੇ ਹੁੰਦੇ ਆ, ਗੌਰਮੈਂਟਾਂ ਦੇ ਹੁੰਦੇ ਆ, ਉਹ ਵੱਡੇ ਪੇਪਰਾਂ ਨਾਲ ਸੰਬੰਧ ਹੁੰਦੇ ਆ। ਵਾਸ਼ਿੰਗਟਨ ਪੋਸਟ ਜਿਹੜੀ ਖਬਰ ਲੱਗੀ ਹੈ, ਜਿਹਦੇ ਵਿੱਚ ਉਹਨਾਂ ਨੇ ਬਕਾਇਦਾ ਉਹਦਾ ਨਾਂ ਲਿਆ ਵੀ ਇਹ ਜਾਦਵ
ਵਿਕਰਮ ਯਾਦਵ ਰਾਅ ਦਾ ਅਧਿਕਾਰੀ ਹੈ,
ਵਿਕਰਮ ਯਾਦਵ ਨਾਂ ਦਾ ਬੰਦਾ, ਹਾਂ, ਰਾਅ ਦਾ ਅਧਿਕਾਰੀ ਆ, ਉਹਦਾ ਨਾਂ ਲਿਆ ਵੀ ਇਹ ਜ਼ਿੰਮੇਵਾਰੀ ਲਾਈ ਸੀ ਵੀ ਇਹ ਕਰਨਾ ਹੈ।
ਉਹਦੀ ਜ਼ਿੰਮੇਵਾਰੀ ਲਾਈ ਗਈ ਸੀ।
ਤੇ ਪਹਿਲਾਂ ਇਦੋਂ ਪਹਿਲਾਂ ਜਿਹੜਾ ਸਾਲ ਸਵਾ ਸਾਲ ਦੇ ਵਿੱਚ ਇਹੀ ਚੱਲਦਾ ਰਿਹਾ ਵੀ ਇੱਕ ਅਨਆਇਡੈਂਟੀਫਾਈਡ ਇੱਕ ਆਫੀਸਰ ਸੀਗਾ ਜਿਹਦੀ ਡਿਊਟੀ ਲਾਈ ਸੀ ਵੀ ਤੁਸੀਂ ਇਹਦਾ ਜਿਹੜਾ ਗੁਰਪਤਵੰਤ ਪੰਨੂ ਦਾ ਤੇ ਜਿਹੜਾ ਅਸੈਸੀਨੇਸ਼ਨ ਕਰਨਾ, ਮਾਰਨਾ ਹੈਗਾ, ਇਸ ਨੂੰ ਕਤਲ ਕਰਨਾ, ਤੇ ਜਿਹਦੇ 'ਚ ਨਿੱਜਰ ਮਾਰਿਆ ਗਿਆ ਸੀ ਤੇ ਇਦੋਂ ਪਿੱਛੋਂ ਇਹਦੀ ਬਾਰੇ ਕਿਹਾ ਜਾਂਦਾ ਵੀ ਸੀ, ਤਾਂ ਪਰ ਉਹ ਨਹੀਂ ਮਾਰਿਆ ਗਿਆ। ਤਾਂ ਉਹਦੇ ਵਿੱਚ ਕਿਹਾ ਸੀ ਵੀ ਇੱਕ ਬੰਦੇ ਦੀ ਡਿਊਟੀ ਲੱਗੀ ਸੀ। ਹੁਣ ਖਬਰ ਦੇ ਵਿੱਚ ਤਾਂ ਵਾਸ਼ਿੰਗਟਨ ਪੋਸਟ ਵਿੱਚ ਇਹ ਵੀ ਕਿਹਾ ਗਿਆ ਖਬਰ ਦੇ ਵਿੱਚ ਵੀ ਇਸ ਦਾ ਜਿਹੜਾ ਨੈਸ਼ਨਲ ਐਡਵਾਈਜ਼ਰ ਹੈ, ਸਿਕਿਉਰਿਟੀ ਐਡਵਾਈਜ਼ਰ ਹੈ ਅਜੀਤ ਡੋਵਾਲ, ਉਸਦੀ ਨਾਲੇਜ 'ਚ ਹੋਊਗਾ।
ਅਜੀਤ ਡੋਵਾਲ।
ਤੇ ਉਹ ਕਹਿੰਦੇ ਵੀ ਇਹਦੇ 'ਚ ਹੋ ਸਕਦਾ ਵੀ ਇਹ ਪ੍ਰਾਈਮ ਮਿਨਿਸਟਰ ਦੀ ਨਾਲੇਜ ਵੀ ਹੋਵੇ। ਸਟੋਰੀ 'ਚ ਤਾਂ ਇਹ ਸਾਰਾ ਓਪਨਲੀ ਲਿਖਿਆ ਹੋਇਆ ਤੇ ਇਸੇ ਕਰਕੇ ਇਹਦਾ ਵਿਕਰਮ ਯਾਦਵ ਦਾ ਨਾਮ ਵੀ ਓਪਨਲੀ ਲਿਖਿਆ ਹੋਇਆ ਤੇ ਬਾਕੀ ਸਾਰੀਆਂ ਗੱਲਾਂ ਤਾਂ ਆ ਗਈਆਂ ਸੀਗੀਆਂ।
ਨਹੀਂ, ਉਹਨਾਂ ਦਾ ਰਾਅ ਦੇ ਮੁਖੀ ਦਾ ਵੀ ਨਾਂ ਲਿਖਿਆ ਹੈ, ਰਾਅ ਦੇ ਮੁਖੀ ਦਾ ਵੀ ਲਿਖਿਆ, ਸੀਮੰਤ ਗੋਇਲ ਨੇ ਡਿਊਟੀ ਲਾਈ ਹੁੰਦੀ।
ਰਾਅ ਦੇ ਮੁੱਖ ਦਾ ਵੀ ਲਿਖਿਆ ਗਿਆ, ਉਹਨੇ ਡਿਊਟੀ ਲਾਈ ਸਾਰੀ, ਇਹ ਸਾਰਾ ਕੁਝ ਜਿਹੜੇ ਨਾਂ ਲੱਗਤੇ ਇਹ ਨੈਚੁਰਲੀ ਇੰਡੀਆ ਵਿੱਚ ਹੋਣ ਰਹੀ ਜਿਹੜੀ ਚੋਣ ਹੈ ਉਹ ਜਿਹੜੀ ਕਲੀਅਰ ਹੈ ਵੀ ਅਮਰੀਕਾ ਦੇ ਵਿੱਚ ਜਿਹੜਾ ਹੁਣ modi ਪੱਖੀ ਨਹੀਂ ਹੈ ਸਾਰਾ ਕੁਛ, modi ਦੇ ਵਿਰੋਧ ਉਹ ਮਾਹੌਲ ਖੜਾ ਕਰਨਾ ਚਾਹੁੰਦੇ। ਜਿੰਨਾ ਕੁ ਅਮਰੀਕਾ ਦੀ ਉਹ ਇਸ ਵੇਲੇ ਦੀ ਸਰਕਾਰ ਡੈਮੋਕ੍ਰੈਟਿਕ ਸਰਕਾਰ ਹੈ, ਬਾਈਡਨ ਦੀ ਸਰਕਾਰ ਹੈ, ਕਰ ਸਕਦੀ ਹੈ, ਉਹ ਕਰ ਰਹੀ ਹੈ। ਇਸ ਕਰਕੇ ਇਹਦਾ ਨੁਕਸਾਨ ਹੋਊਗਾ ਤੇ ਇਹ ਉਹਨੂੰ ਪੇਸ਼ ਕਰ ਰਹੀ ਹੈ ਵੀ ਇਹ ਵੀ ਜੇ ਦੂਜੀਆਂ ਧਰਤੀਆਂ ਤੇ ਜਾ ਕੇ ਆਪਣੇ ਡਿਸੀਡੈਂਟਸ ਨੂੰ ਮਾਰਦੇ ਆ ਤੇ ਜਾ ਕੇ ਉੱਥੇ ਇਸ ਕਿਸਮ ਦਾ ਕੰਮ ਕਰਵਾਉਂਦੇ ਆ ਗੌਰਮੈਂਟਾਂ। ਤੇ ਇਸ ਗੱਲ ਨੂੰ ਐਕਸੈਪਟ ਵੀ ਕੀਤਾ ਪਹਿਲਾਂ ਅਮਿਤ ਸ਼ਾਹ ਨੇ। ਅਮਿਤ ਸ਼ਾਹ ਨੂੰ ਜਦੋਂ ਇੱਕ ਪ੍ਰੈਸ ਵਾਲਾ ਪੁੱਛਣ ਲੱਗਿਆ ਵੀ ਆਹ ਕੀ ਕਰ ਰਹੇ ਹੋ ਤੁਸੀਂ, ਇਹ ਸਾਡਾ ਜੇ ਪਤਾ ਲੱਗਿਆ 20 ਦੇ ਨੇੜੇ ਤੇੜੇ ਜਿਹੜੇ ਤੇ ਪਾਕਿਸਤਾਨ 'ਚ ਮਾਰੇ ਗਏ ਆ, ਇਹ ਭੱਜ ਕੇ ਗਏ ਵੀ ਬੰਦੇ ਇੰਡੀਆ ਦੇ ਜਿਹੜੇ ਅਫੈਂਡਰ ਸੀ ਇੰਡੀਆ ਸਾਈਡ ਦੇ, ਤੇ ਉਹਨੇ ਕਿਹਾ ਵੀ ਤੂੰ ਇਹ ਕੁਐਸਚਨ ਕਿਉਂ ਪੁੱਛਦਾ, ਇਹ ਤਾਂ ਏਜੰਸੀਆਂ ਦਾ ਕੰਮ ਆ, ਉਹ ਤਾਂ ਕਰਦੀਆਂ ਰਹਿਣਗੀਆਂ ਸਾਰੀਆਂ। ਉਹਨੇ ਐਕਸੈਪਟ ਕੀਤਾ ਵੀ ਏਜੰਸੀਆਂ ਇਹੋ ਜਿਹਾ ਕੰਮ ਕਰ ਰਹੀਆਂ, ਤੇ ਉਸਨੇ ਇਨਡਾਇਰੈਕਟਲੀ ਸਾਰਾ ਕੁਝ ਹੋਮ ਮਿਨਿਸਟਰ ਨੇ ਵੀ ਇਹ ਮੰਨਿਆ। ਤੇ ਇਸ ਕਰਕੇ ਪਰ ਇਹ ਸਾਰੀ ਗੱਲ ਜਿਹੜੀ ਹੈ ਹੁਣ modi ਜਾਂ ਭਾਜਪਾ ਸਰਕਾਰ ਦੇ ਵਿਰੋਧ ਚ ਜਾਵੇਗੀ, ਉਹਨਾਂ ਦੇ ਹੱਕ 'ਚ ਨਹੀਂ ਜਾਂਦੀ ਇਹ ਸਾਰਾ। ਤੇ ਇਸੇ ਕਰਕੇ ਇੰਨੀ ਕੈਲਕੂਲੇਸ਼ਨ ਤਾਂ ਅਮਰੀਕਾ ਤੇ ਕੈਨੇਡਾ ਨੂੰ ਵੀ ਹੈ, ਜਿਹੜੇ ਇਸ ਵੇਲੇ ਉਹ ਸਾਰੇ ਉਹਨਾਂ ਦੇ ਸਿੱਖਾਂ ਦੇ ਇਕੱਠ 'ਚ ਗਏ, ਜਾਂ ਵਾਸ਼ਿੰਗਟਨ ਪੋਸਟ ਜਿਹੜੀ ਇਹ ਖਬਰ ਵੱਡੇ ਲੈਵਲ ਤੇ ਆਉਂਦੀ ਹੈ ਡਿਟੇਲ, ਇਸ ਕਰਕੇ ਇਹਨਾਂ ਦੇ ਖਿਲਾਫ ਜਾਊਗਾ ਸਾਰਾ ਕੁਝ। ਉਹਨਾਂ ਦਾ ਵੱਡੀ ਗੱਲ ਹੈ ਵੀ ਉਹ ਬਾਂਹ ਮਰੋੜਨਾ ਚਾਹੁੰਦੇ ਆ modi ਗੌਰਮੈਂਟ ਦੀ, ਤੇ modi ਜਾਂ bjp government ਦੀ ਮੋੜਨਾ ਚਾਹੁੰਦੇ ਸੀ ਬਾਂਹ, ਤੇ ਉਹ ਜਿਹੜੇ ਉਹਦਾ ਜੀਓ politics, ਜਿਹੜੇ ਜੀਓ politics ਦੇ ਮਸਲੇ ਹੈ, ਜਿਹਦੇ 'ਚ ਖਾਸ ਕਰਕੇ ਚਾਈਨਾ ਵਾਲਾ ਤੇ ਚਾਈਨਾ ਦਾ ਜਿਹੜਾ ਸੀ ਹੈ, ਉਹਦਾ ਜਿਹੜਾ ਪੈਸੀਫਿਕ ਓਸ਼ਨ ਹੈ, ਉਹਦੇ ਰੌਲੇ ਵੀ ਇਹਦੇ ਨਾਲ ਜੁੜੇ ਹੋਏ ਆ ਸਾਰੇ। ਤੇ ਇਸ ਕਰਕੇ ਇਹ ਚੱਲਦਾ ਹੀ ਰਹੂਗਾ।
ਜੀ
ਇਹ ਠੰਡੀ ਜੰਗ ਹੈ ਜਿਹੜੀ, ਕੋਲਡ ਵਾਰ ਹੈ, ਚੱਲਦਾ ਹੀ ਰਹਿਣਾ ਹੈਗਾ ਤੇ ਚੱਲ ਰਿਹਾ ਹੈ ਅੱਜ ਕੱਲ੍ਹ।
ਜੀ।
ਹਾਂਜੀ,
ਇੱਥੇ ਹੀ ਸਾਡਾ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਜੇ ਤੁਸੀਂ ਕੋਈ ਹੋਰ ਗੱਲ ਕਹਿਣੀ ਹੋਵੇ ਤੇ।
ਨਹੀਂ ਠੀਕ ਆ ਵੀ ਦੋ ਪੰਜਾਬ ਦੇ ਵਿੱਚ ਦੰਗਲ ਆ ਜਿਹੜਾ ਚੋਣ ਦੰਗਲ, ਇਹ ਭਖ ਰਿਹਾ, ਪਰ ਇਹ ਪੂਰਾ ਤਾਂ ਨਹੀਂ ਭਖਿਆ। ਤੇ ਮੈਨੂੰ ਇਹ ਲੱਗਦਾ ਵੀ ਇੱਕ ਹਫ਼ਤੇ ਕੁ ਤੱਕ ਹੁਣ ਜਿਹੜਾ ਮਈ ਚੜ੍ਹ ਗਿਆ ਆਪਾਂ ਕੱਲ੍ਹ ਤੋਂ, ਤੇ ਹਫ਼ਤੇ ਕੁ ਤੱਕ ਇਹ ਪੰਜਾਬ ਦੇ ਵਿੱਚ ਕਾਫੀ ਹੋ ਜਾਊਗਾ ਸਾਰਾ। ਤੇ ਜਿਹੜੀ ਇੱਕ ਸੀਟ ਉੱਤੇ ਹਜੇ ਸ਼ਾਇਦ ਫਿਰੋਜ਼ਪੁਰ ਉੱਤੇ congress ਨੇ ਕੈਂਡੀਡੇਟ ਅੱਜ ਅਨਾਉਂਸ ਕਰਨਾ, ਬਾਕੀ ਸਾਰਿਆਂ ਤੇ ਹੋ ਗਿਆ।
ਫਿਰੋਜ਼ਪੁਰ congress ਨੇ ਅਜੇ ਅਨਾਉਂਸ ਨਹੀਂ ਕੀਤਾ। ਭਾਰਤੀ ਜਨਤਾ ਪਾਰਟੀ ਨੇ ਵੀ ਅਜੇ 4 ਸੀਟਾਂ ਦੇ ਅਨਾਉਂਸ ਨਹੀਂ ਕੀਤਾ, 9 ਹੀ ਉਮੀਦਵਾਰ ਐਲਾਨੇ।
4 ਸੀਟਾਂ ਤੇ ਉਹਨਾਂ ਨੇ ਕਰਨਾ, ਇਹ ਹੋ ਜਾਣਗੇ, ਉਹਨਾਂ ਦੇ ਵੀ ਕੈਂਡੀਡੇਟ ਆ ਜਾਣਗੇ ਤੇ ਇੱਥੇ ਵੀ ਚੋਣ ਦੰਗਲ ਭਖ ਰਿਹਾ। ਸਵਾਲ ਇਹ ਹੋਇਆ ਪਿਆ, ਆਮ ਆਦਮੀ ਕੋਲੇ ਕੋਈ ਵੀ ਚੋਣ ਕੰਪੇਨਰ ਹੈ ਨਹੀਂ, ਉਹਨਾਂ ਕੋਲ ਇਕੱਲਾ bhagwantmann ਹੈ, ਬਾਕੀ ਕੋਈ ਕਿਸੇ ਦਾ ਨਾਂ ਨਹੀਂ ਹੈ, ਬਾਕੀ ਤਾਂ ਕੈਂਡੀਡੇਟ ਹੈ। 5 ਤਾਂ ਉਹਦੇ ਮਿਨਿਸਟਰ ਹੀ ਕੈਂਡੀਡੇਟ ਦੇ ਲੈਵਲ ਤੇ ਇਲੈਕਸ਼ਨ ਲੜ ਰਹੇ ਆ, ਉਮੀਦਵਾਰ ਹੀ ਹੈ ਚੋਣ ਦੰਗਲ 'ਚ। ਤੇ ਇਸ ਕਰਕੇ ਕੋਈ ਵੀ ਉਹਦੇ ਕੋਲੇ ਉਸ ਕਿਸਮ ਦਾ ਹੈ ਨਹੀਂ, ਇਕੱਲਾ ਹੀ ਹੈ ਜਿੱਥੇ ਜਾਂਦਾ ਜਾਂ ਕਰਦਾ ਹੈਗਾ। ਤੇ ਬਾਕੀ akalidal ਕੋਲੇ ਵੀ ਕੁਝ ਸਪੀਕਰ ਹੈਗੇ ਆ, ਤੇ ਭਾਜਪਾ ਕੋਲ ਤਾਂ ਹੈਗੇ ਹੈਗੇ, congress ਕੋਲੇ ਕਾਫੀ ਲੋਕ ਹੈ ਜਿਹੜੇ ਆ ਕੇ ਇੱਥੇ ਗੱਲਬਾਤ ਕਰਨਗੇ। ਤੇ ਚੋਣ akalidal ਚੋਣ ਜਿਹੜਾ congress ਆ ਉਹਦਾ ਪਲੜਾ ਇਸ ਕਰਕੇ ਭਾਰੀ ਲੱਗਦਾ ਕਿਉਂਕਿ ਜਿਹੜਾ ਨੈਸ਼ਨਲ ਲੈਵਲ ਤੇ ਦੇਸ਼ ਪੱਧਰ ਉੱਤੇ ਜਿਹੜਾ congress ਹੈ ਉਹ ਜਾਂ ਇੰਡੀਆ ਗਠਬੰਧਨ ਹੈ, ਉਹ modi ਨਾਲ ਸਖਤ ਮੁਕਾਬਲੇ ਵਿੱਚ ਖੜਾ ਹੈ। ਤੇ ਉਹ ਐਂ ਲੱਗ ਰਿਹਾ ਵੀ ਉਹ modi ਦਾ ਜਿਹੜਾ ਫੋਲੋਇੰਗ ਹੈ ਉਹਦੇ 'ਚ ਕਾਫੀ ਡੈਂਟ ਪਾ ਰਿਹਾ, ਕਾਫੀ ਉਹਨੂੰ ਪ੍ਰੋਬਲਮ ਆ modi ਨੂੰ ਖੜਾ ਕਰ ਰਿਹਾ। ਤੇ ਇਸ ਕਰਕੇ ਉਹਦਾ ਜਿਹੜਾ ਅਸਰ ਹੈ ਪੋਜ਼ੀਟਿਵ ਆਉਂਦੇ 5-7 ਦਿਨਾਂ ਤੱਕ ਪੰਜਾਬ ਦੀ ਚੋਣ ਤੇ ਵੀ ਜ਼ਿਆਦਾ ਹੋਊਗਾ, ਤੇ congress ਦਾ ਹੱਥ ਇਸ ਚੋਣਾਂ ਤੇ ਪੰਜਾਬ ਦੇ ਚੋਣਾਂ ਵਿੱਚ ਉੱਪਰ ਰਹਿਣ ਦੀ ਉਮੀਦ ਹੈ।
ਜੀ, ਇੱਥੇ ਅਸੀਂ ਅੱਜ ਦਾ ਆਪਣਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਆਪਣੇ ਦੋਸਤਾਂ ਨਾਲ, ਰਿਸ਼ਤੇਦਾਰਾਂ ਨਾਲ, ਸਾਰਿਆਂ ਨਾਲ ਸਾਂਝਾ ਵੀ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਸਾਰੀ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਤੁਸੀਂ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਧੰਨਵਾਦ।